ਹਾਂ, ਬੜਾ ਚੰਗਾ ਮੌਕਾ ਜੀ ਇਹ। ਸਿੰਗਲਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਆਏ ਹਾਂ ਅਸੀਂ ਤੇ ਛੋਟੇ ਸਿੰਗਲਾ ਸਾਹਿਬ ਨੂੰ ਵੀ ਮਿਲੇ ਹੈ, ਜਿਹੜੇ ਸਾਡੇ MP ਰਹੇ ਇਸ ਇਲਾਕੇ ਦੇ। ਤਾਂ ਮੇਰਾ ਫਰਜ਼ ਬਣਦਾ ਸੀਗਾ ਤੇ ਮੈਂ ਪਿਆਰ ਨਾਲ ਆਇਆ, ਖੁਸ਼ੀ ਨਾਲ ਆਇਆ ਤੇ ਉਹਨਾਂ ਨਾਲ ਅਫਸੋਸ ਕੀਤਾ ਸਾਰਾ। 24 ਦੀ ਇਲੈਕਸ਼ਨ ਦੀ ਧਾਰਮਿਕ ਏਜੰਡੇ ਦੇ ਉੱਤੇ ਲੜੀ ਜਾ ਰਹੀ ਹੈ, ਜਿਵੇਂ ਕਿ ਰਾਮ ਮੰਦਿਰ ਦਾ ਇਸ਼ੂ ਹੈ। ਜਿਹੜਾ ਸੰਵਿਧਾਨ ਹੈ ਉਹ ਕਹਿੰਦਾ ਇੰਡੀਆ ਧਰਮ ਨਿਰਪੱਖ ਮੁਲਕ ਹੈ, ਪਰ BJP ਤੇ RSS ਨੇ ਰਾਮ ਮੰਦਿਰ ਦਾ ਮੁੱਦਾ ਉਠਾ ਲਿਆ, ਜਿਹਦੇ ਨਾਲ ਪੋਲਰਾਈਜੇਸ਼ਨ ਹਿੰਦੂ ਕੌਮ ਦੀ ਬਹੁਤ ਜ਼ਿਆਦਾ ਹੋ ਰਹੀ ਹੈ। ਮੈਂ ਸਮਝਦਾ ਹਿੰਦੂ ਮੰਦਿਰ ਬਣਨਾ ਬਹੁਤ ਠੀਕ ਹੈ, ਪਰ ਜਿਹੜੀ ਗੰਗਾ ਨਦੀ ਹੈ, ਦਰਿਆ ਹੈ, ਉਸ ਨੂੰ ਵੀ ਹਿੰਦੂ ਰਾਜ ਦੇ ਵਿੱਚ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਅੰਗਰੇਜ਼ਾਂ ਦੇ ਵੇਲੇ ਸਾਫ਼ ਸੁਥਰੀ ਗੰਗਾ ਚੱਲਦੀ ਸੀ, ਪਰ ਜਦ ਦਾ ਹਿੰਦੂਤਵਾ ਦਾ ਰਾਜ 1947 ਦੇ ਵਿੱਚ ਆਇਆ, ਸਾਰੇ ਸ਼ਹਿਰ ਜਿੰਨੇ ਵੀ ਗੰਗਾ ਦੇ ਉੱਤੇ ਹੈ ਉਹਨਾਂ ਦਾ ਮਿਊਨਿਸਪਲ ਗੰਦ, ਸੀਵਰੇਜ ਗੰਦ, ਤੇ ਸਾਡੇ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਵੀ ਹੈ, ਵਾਰਾਣਸੀ ਤੋਂ MP ਵੀ ਹੈ। ਜਦੋਂ ਵਾਰਾਣਸੀ ਆਪਣੇ ਹਲਕੇ ਦੇ ਵਿੱਚ ਠਹਿਰਦੇ ਹੈ, ਜਦੋਂ ਨਹਾਉਂਦੇ ਹੈ, ਟੋਇਲਟ ਜਾਂਦੇ ਹੈ, ਉਹਨਾਂ ਦਾ ਵੀ ਪੇਟ ਦੀ ਗੰਦਗੀ ਗੰਗਾ ਜੀ ਦੇ ਵਿੱਚ ਜਾਂਦੀ ਹੈ, ਜਿਹੜੀ ਕਿ ਬਹੁਤ ਸ਼ਰਮ ਦੀ ਗੱਲ ਮੈਨੂੰ ਲੱਗਦੀ ਹੈ। ਤੇ ਸਾਰੇ ਹਿੰਦੂ ਨੂੰ ਇਤਰਾਜ਼ ਕਰਨਾ ਚਾਹੀਦਾ ਕਿ ਇੱਕ ਪਾਸੇ ਤੁਸੀਂ ਰਾਮ ਮੰਦਿਰ ਬਣਾ ਰਹੇ ਹੋ, ਦੂਜੇ ਪਾਸੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਗੂੰ ਵੀ ਗੰਗਾ ਦੇ ਵਿੱਚ ਜਾ ਰਿਹਾ। ਇਹ ਬਹੁਤ ਸ਼ਰਮ ਦੀ ਗੱਲ ਹੈ। ਭੁੱਖ ਹੜਤਾਲ ਕਰਨ ਦਾ ਕੋਈ ਫਾਇਦਾ ਨਹੀਂ ਹੈ, ਇਹ ਉਹ ਕਾਮਯਾਬ ਤਾਂ ਹੋ ਨਹੀਂ ਸਕਦੀ ਹੈਗੀ। ਐਵੇਂ ਆਪਣੇ ਆਪ ਨੂੰ ਗੁਰੂ ਸਾਹਿਬ ਕਹਿੰਦੇ ਹੈ, ਗੁਰੂ ਨਾਨਕ ਸਾਹਿਬ ਕਹਿੰਦੇ, ਆਪਣੇ ਆਪ ਨੂੰ ਐ ਵਰਤ ਰੱਖ ਕੇ, ਆਪਣੀ ਦੇਹ ਨੂੰ ਤੋੜ ਕੇ ਮਰੋੜ ਕੇ, ਇਹਨੂੰ ਕੱਟ ਕੇ ਰੱਬ ਨਹੀਂ ਮਿਲਦਾ ਹੈਗਾ। ਕੇਜਰੀਵਾਲ ਸਾਹਿਬ ਨੂੰ ਗਲਤ ਫੜਿਆ ਗਿਆ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜੇ ਅਸੀਂ ਹੁੰਦੇ, ਜਿਹੜਾ ਉਹਨਾਂ ਦੇ ਖਿਲਾਫ ਰੋਗ ਹੈਗੇ ਹੈ ਉਹਨਾਂ ਦਾ ਚਲਾਨ ਹੋ ਸਕਦਾ ਸੀਗਾ ਤੇ ED session ਜੱਜ ਦੇ ਕੋਲੇ ਚਲਾਨ ਦੇ ਸਕਦੀ ਸੀ, ਫਿਰ ਆਪੇ ਸੈਸ਼ਨ ਜੱਜ ਉਹਨਾਂ ਨੂੰ ਬੁਲਾਉਂਦਾ।